ਬਹਿ ਜਾ ਪੁੱਤ ਤੂੰ। ਹਾਂ, ਪੁੱਛ ਹੋਵੇ, ਕਹਿੰਦਾ ਕੋਈ ਬਾਈ ਪੁੱਛਦਾ ਹੋਵੇ ਆਪਦੇ ਵਿਆਹ ਦੀ ਬਾਬਤ।
ਹਾਂ ਬਾਈ।
ਕਹਿੰਦਾ ਕੋਈ ਬਾਈ ਪੁੱਛਦਾ ਹੋਵੇ ਆਪਦੇ ਰਿਸ਼ਤੇ ਦੀ ਬਾਬਤ। ਇੱਕ ਆ, ਦੋ ਆ, ਤਿੰਨ ਆ, ਚਾਰ ਆ, ਖੜੇ ਜੋ ਆਪੀ ਸੁਣ।
ਆਓ ਬਾਈ, ਰਿਸ਼ਤੇ ਬਾਬਤ ਕਣ ਹੋਵੇ, ਵਿਆਹ ਬਾਬਤ ਪੁੱਛਣਾ ਚਾਹੁੰਦਾ ਵੀ ਹਾਜ਼ਰ ਹੋਵੇ।
ਆ ਜਾਓ ਮੇਰਾ ਵੀਰ ਜੀ, ਫਟਾਫਟ ਆ ਜਾਓ, ਕੋਈ ਟਾਈਮ ਹੈਗਾ ਘੱਟ। ਇਹ ਕਿੱਥੇ, ਮੈਨੂੰ ਸਮਝ ਨਹੀਂ ਬਾਈ ਜੀ ਯਾਰ।
ਜਵਾਰ ਪਰ ਕਹਿੰਦਾ ਜੀ, ਜਵਾਰ ਪਰ।
ਜਵਾਹਰਪੁਰਾ, ਠੀਕ ਹੈ। ਵਿਆਹ ਦੀ ਬਾਬਤ ਪੁੱਛ ਲਾਂਗਾ। ਤੂੰ ਵੀ ਵਿਆਹ ਦੀ ਬਾਬਤ ਤੇ ਤੂੰ ਵੀ ਇੱਕ ਤਾਂ ਸੰਗੋ ਨਾ, ਡਰੋ ਨਾ, ਮੈਂ ਤੁਹਾਨੂੰ ਕਿਸੇ ਨੂੰ ਕੁਝ ਨਹੀਂ ਕਹਿੰਦਾ ਹੈਗਾ, ਠੀਕ ਹੈ ਨਾ? ਪਰ ਮੇਰਾ ਬੋਲ ਜ਼ਰੂਰ ਵੱਡਾ ਹੈਗਾ, ਮੈਂ ਆਰਾਮ ਨਾਲ ਬੋਲੂੰਗਾ। ਬਸ ਮੈਨੂੰ ਐਂ ਦੱਸ ਦੋ, ਜਿਹੜੀ ਗੱਲ ਮੈਂ ਕਹੂੰਗਾ ਜੇ ਤਾਂ ਹੋਈ ਤਾਂ ਹਾਂ ਭਰ ਦਿਓ, ਠੀਕ ਹੈ? ਆ ਜਾ।
ਨੱਕ ਨੂੰ ਮੈਂ ਨੱਥਲੀ ਤੇ ਕੰਨਾਂ ਨੂੰ ਨੇ ਮੁੰਦਰੇ।
ਕੰਨੂ ਮੈਂ ਨਥਲੀ ਕੰਨਾਂ ਨੂੰ ਪੈਂਦਾ ਮੁੰਦਰੇ।
ਆ ਕੁੱਟਣਾ ਪਰਾਂਦਾ, ਕੁੱਟਣਾ ਪਰਾਂਦਾ, ਕੁੱਟਣਾ ਪਰਾਂਦਾ, ਭਾਰਾ ਸ਼ਾਮ ਪਰ ਮੋਹਣੀ ਦਾ, ਮੋਹਣੀ ਦਾ ਘੱਗਰਾ ਸ਼ੀਸ਼ਿਆਂ ਵਾਲਾ ਸ਼ਾਮ ਪਰ ਮੋਹਣੀ, ਆਏ ਮੋਹਣੀ ਦਾ ਘੱਗਰਾ ਸ਼ੀਸ਼ਿਆਂ ਵਾਲਾ ਸ਼ਾਮ ਪਰ ਮੋਹਣੀ ਦਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ ਹੋ। ਹੁਣ ਐਂ ਦੱਸੋ ਪਹਿਲਾਂ, ਤੁਹਾਡੇ ਦੋਵਾਂ ਦੇ ਵਿੱਚੋਂ ਵਿਆਹ ਪਹਿਲਾਂ ਕਿਹਦਾ ਹੋਇਆ ਹੋਇਆ ਹੋਏ?
ਇੱਕ ਵਾਰੀ ਵਿਆਹ ਹੋਇਆ ਹੋਵੇ, ਕਿਹਦਾ ਹੋਇਆ ਬਾਈ? ਦੋਨਾਂ ਚੋਂ ਕਿਹਦਾ ਹੋਇਆ?
ਤੂੰ ਕੋ ਬਾਈ ਬਣ ਕੇ ਉੱਚਾ ਬੋਲਿਆ ਕਰੋ ਓਏ।
ਦੋਨਾਂ ਚੋਂ
ਨਹੀਂ ਤੁਹਾਡਾ ਹੋਇਆ ਹੋਇਆ। ਉੱਠਾ ਉੱਠਾ ਜਾ। ਹਾਂ ਓਏ, ਤੇਰਾ ਤੇਰਾ ਤਾਂ ਨਹੀਂ ਹੈਗਾ, ਤੁਹਾਡਾ ਹੈਗਾ? ਹਾਂ ਹਾਂ, ਸਰੀ ਮਾਰ ਦਿਆ ਕਰ ਬਾਈ ਬਣ ਕੇ ਓਏ। ਤੁਸੀਂ ਬਹਿ ਜਾਓ ਮਹਾਰਾਜ। ਕਿਹੜਾ ਪਿੰਡ ਆ ਤੇਰਾ?
ਰੱਬ ਸੈਣੀਆਂ, ਰੱਬ ਸੈਣੀਆਂ।
ਰੱਪ ਸੈਣੀਆਂ। ਇਹ ਕਿੱਥੇ ਜੇ ਹੋਇਆ?
ਪੰਜਾਬ ਮਾ।
ਡੇਰਾ ਬਸੀ ਦੇ ਬਾਹਰ। ਇੱਕ ਤਾਂ ਹਿੰਦੀ ਬੋਲਦਾ, ਮੈਨੂੰ ਬੋਲਦੇ ਮਿਕਸ ਬੋਲਦੇ ਕਹਿ।
ਮਿਕਸ ਜੀ ਬੋਲਦੇ ਨੇ ਜੀ।
ਪਰੀਆਂ ਤੋਂ ਵੀ ਵੱਧ ਕੇ ਜਿਹੜੀ ਲੱਗਦੀ ਸਾਨੂੰ ਸੋਹਣੀ ਮਾਂ।
ਤੋਂ ਵੀ ਵੱਧ ਕੇ ਕਿਹੜੀ ਲੱਗਦੀ ਸਾਨੂੰ।
ਰਾਣੀ ਮਹਾ।
ਦੇਵੀ ਦੇਵਤੇ ਫੁੱਲ ਬਰਸਾਉਂਦੇ, ਕਹਿੰਦੇ ਮਾਤਾ ਮੋਹਣੀ ਮਾਂ।
ਆ ਦੇਵੀ ਦੇਵਤੇ ਫੁੱਲ ਬਰਸਾਉਂਦੇ, ਕਹਿੰਦੇ ਮਾਤਾ ਮੋਹਣੀ ਮਾਂ।
ਰਾਖਸ਼ ਫੜ ਫੜ ਕਾਬੂ ਕੀਤੇ, ਰਾਖਸ਼ ਫੜ ਫੜ ਕਾਬੂ ਕੀਤੇ, ਹੋ ਗਈ ਲਾ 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 ਸ਼ਾਮ ਕੁਰਬਾਨੀ ਦਾ।
ਮੋਹਣੀ ਦਾ ਘੱਗਰਾ ਸ਼ੀਸ਼ਿਆਂ ਵਾਲਾ ਸ਼ਾਮ ਕੁਰਬਾਨੀ ਦਾ।
ਆਏ ਮੋਹਣੀ ਦਾ, ਲਹਿੰਗਾ ਸ਼ੀਸ਼ਿਆਂ ਵਾਲਾ ਸ਼ਾਮ ਕੁਰਬਾਨੀ ਦਾ।
ਦੱਸਾਂ ਤੇ ਸ਼ਾਰਟਕਟ ਦੱਸਾਂ, ਇਹ ਦੱਸ ਦਿਓ ਬਸ ਮੈਨੂੰ।
ਦੱਸੋ ਭਾਈ।
ਕਿਵੇਂ?
ਕਹਿੰਦੇ ਸ਼ਾਰਟਕਟ ਦੱਸ ਦਿਓ।
ਅੱਛਾ, ਸ਼ਾਰਟਕਟ ਦੇ ਵਿੱਚ ਠੀਕ ਹੈ। ਚਲੋ ਮੂਡ 'ਚ ਆ ਗਈ ਯਾਰ ਗੱਲੇ, ਪੁੱਛੂਗਾ ਬਾਈ ਬਣ ਕੇ ਮੈਂ। ਇਹਦਾ ਬੋਲਦੀ ਨਹੀਂ ਯਾਰ, ਮੈਂ ਦੱਸ ਕੀ ਕਰਾਂ ਹੁਣ ਭਰਾਵਾ, ਐ ਮੈਨੂੰ ਸਵਾਦ ਨਹੀਂ ਆਉਂਦਾ ਪੁੱਛ ਕੇ ਢਿੱਲਾ। ਮੈਂ ਤਾਂ ਖੁੱਲਾ ਬੋਲੂੰਗਾ ਤੇ ਖੁੱਲਾ ਭਾਲ ਆਊਗਾ ਹੈ। ਨਹੀਂ, ਤੁਸੀਂ ਆਹ ਫੜੋ ਯਾਰ। ਹੈ ਹਾਂ, ਕਿਹਦੀ ਹੋਈ ਸੀ ਲੜਾਈ ਇਹ? ਤੇਰੀ ਹੋਈ ਸੀ?
ਹਾਰ ਸ਼ਿੰਗਾਰ ਬਣਾ ਕੇ ਜੱਟ ਮਾਰ ਕੇ ਅਰਸ਼ਾਂ ਚੋਂ ਉਤਰੀ ਮਾਂ।
ਬਾਬਾ ਕਹਿੰਦਾ ਤੁਹਾਡੇ ਘਰ ਦਾ ਖੂਨ ਹੀ ਤੁਹਾਡਾ ਘਰ ਪੱਟ ਰਿਹਾ ਓਏ, ਤੁਹਾਡੇ ਘਰ ਦੇ ਹੀ ਖੂਨ ਤੁਹਾਡਾ ਘਰ ਪੱਟ ਰਿਹਾ।
ਧੰਨ ਬਾਬੇ।
ਗੱਲ ਸੱਚ ਹੈ ਓਏ? ਜੇ ਨਹੀਂ ਸੱਚ ਕਹਿ ਰਹੇ ਵੀ ਬਾਬਾ ਝੂਠਾ, ਮੈਂ ਦੱਸ ਦੂੰਗਾ। ਠੀਕ ਹੈ। ਇਹਨੂੰ ਕੀ ਹੋਇਆ, ਬੋਲਦੀ ਨਹੀਂ ਓਏ?
ਬੋਲਿਆ ਕਰ ਭਾਈ ਮੁੰਡਿਆ।
ਹੈ ਹੈ ਸੰਗ ਲੱਗਦੀ ਐ। ਉਹ ਚਾਹ ਨਿਕਲ ਗਈ ਓਏ। ਕਹਿ
ਓ ਜੀ ਸੋਹਣਿਆ।
ਬਾਬਾ ਕਹਿੰਦਾ ਇਹਨਾਂ ਨੂੰ ਐ ਪੁੱਛ ਵੀ ਚੋਰੀ ਕਿਹਦੀ ਹੋ ਗਈ ਸੀ ਇਹ?
ਚੋਰੀ ਕੋਈ ਚੀਜ਼ ਚੱਕੀ ਗਈ ਹੋਵੇ, ਬੋਲੋ।
ਕਿਸ ਚੀਜ਼ ਦੀ ਹੋ ਗਈ ਸੀ?
ਕੀ ਚੱਕਿਆ ਗਿਆ ਸੀ?
ਦੇਖ, ਮੈਂ ਵੀ ਸੱਚ ਦੱਸੂਗਾ, ਤੂੰ ਵੀ ਸੱਚ ਦੱਸੀ, ਝੂਠ ਨਾ ਬੋਲੀ। ਜੇ ਝੂਠ ਬੋਲਿਆ ਫਿਰ ਡਾਇਰੈਕਟ ਦੱਸੂ, ਫਿਰ ਮੈਂ ਮੁੱਕਰ ਨਹੀਂ ਹੁੰਦਾ ਹੈਗਾ।
ਫਿਰ ਮੁੱਕਰ ਨਹੀਂ ਦਿੰਦਾ ਤੁਹਾਨੂੰ, ਫਿਰ ਸ਼ਾਰਟਕਟ ਨਹੀਂ ਚੱਲਣਾ।
ਆ ਫਿਰ ਐਂ ਦੱਸੋ ਸਰੇਆਮ ਹੀ
ਜਵਾਬ ਜਲਦੀ।
ਫਟਾਫਟ, ਕਿਉਂ ਟਾਈਮ ਬਹੁਤ ਘੱਟ ਆ, ਸਿਰਫ ਚਾਰ ਵਜੇ ਤੱਕ ਆ ਕੰਮ।
ਕੀ ਚੱਕਿਆ ਗਿਆ?
ਚੈਨਾ ਚੋਰੀ ਹੋਈ, ਚੈਨਾ
ਚੈਨ ਚੋਰੀ ਹੋ ਗਈ ਜੀ। ਚੈਨ ਜੀ ਚੈਨ ਇਹ ਫਿਰ ਇਹ ਖਾਸੀਆਂ ਹੋਣਗੀਆਂ।
ਚੈਨਾ ਚੈਨਾ ਪੈਰਾਂ ਵਾਲੀ
ਕਿਹੜਾ ਸੰਗਤ
ਝਾਂਜਰਾ।
ਹਾਂ, ਹੁਣ ਬਣੀ ਆ ਗੱਲ।
ਹਾਰ ਸ਼ਿੰਗਾਰ ਬਣਾ ਕੇ ਜਦ ਮਾਂ ਵਿੱਚ ਅਰਸ਼ਾਂ ਤੋਂ ਉਤਰੀ ਮਾਂ।
ਸ਼ਿਕਾਰ ਬਣਾ ਕੇ ਮਾਈ ਵਿੱਚ ਅਪਰਾਧ ਉਤਰੀ ਮਾਂ।
ਖੜੀ ਸਮੁੰਦਰ ਦੇ ਕੰਢੇ ਤੇ ਜਾ ਪੰਡਤਾਂ ਦੀ ਪੁੱਤਰੀ ਮਾਂ।
ਆ ਖੜੀ ਸਮੁੰਦਰੀ ਦਾ ਕੰਢੇ ਤੇ ਜਾ ਪੰਡਤਾਂ ਦੀ ਪੁੱਤਰੀ ਮਾਂ।
ਉਹ ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹਦੇ,
ਓ
ਉਹ ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹਦੇ, ਗਲ ਮੋਤੀ ਦੀ ਮਾਲਾ ਸ਼ਾਮ ਪੁਰ ਮੋਹਣੀ ਦਾ।
ਹੋਣੀ ਦਾ ਤੇਰਾ ਟੀਚਿਆਂ ਵਾਲਾ ਸ਼ਾਮ ਪੁਰ ਮੋਹਣੀ ਦਾ।
ਓਏ ਪੱਟਦਾ ਵੇ ਪੱਟਦਾ ਨੀ ਟੇਢਾ ਮੇਰਾ ਪੁਰ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਹਾਂ ਲੈ, ਹੋ ਗਿਆ ਚੌਂ ਪੂਰਾ। ਖੜ ਜਾ ਬਾਈ ਬਣ ਕੇ। ਠੀਕ ਹੈ ਜੀ। ਝਾਂਜਰਾਂ ਕਿਹਦੇ ਚੱਕੇ ਗਏ ਸੀ ਓਏ?
ਝਾਂਜਰਾਂ ਕੀਹਦੀਆਂ ਚੱਕੀਆਂ ਗਈਆਂ ਸੀ? ਕੀਹਦੀਆਂ ਸੀ ਉਹ ਝਾਂਜਰਾਂ? ਬੋਲ ਕੇ ਦੱਸੋ।
ਦੇਣੇ ਉੱਤੇ ਲੈਣੀ ਜੀ, ਵਿਆਹਾਂ ਦੇ ਉੱਤੇ ਲੈਣੀ ਜੀ,
ਗਿਆਨੀ ਤੂੰ ਜਾਈ ਇਹਨਾਂ ਕੋਲ ਯਾਰ, ਉਹ ਹਿੰਦੀ ਬੋਲਦਾ, ਮੈਨੂੰ ਸਮਝ ਨਹੀਂ ਆਉਂਦੀ ਯਾਰ।
ਦੁਬਾਰਾ ਬੋਲੋ ਇੱਕ ਵਾਰੀ ਹੋਰ।
ਹਾਂ,
ਵਿਆਹ ਦੇ ਵਿੱਚ ਲੈਣੀ ਜੀ,
ਵਿਆਹ ਚ ਲਿਆਂਦੀ ਐ ਪੁੱਛਿਆ ਬਾਈ ਬਣ ਕੇ ਕਿਹਦੀਆਂ ਦੀ ਓਏ?
ਉਹ ਕੀਹਦੀਆਂ ਸੀ? ਕੌਣ ਯੂਜ਼ ਕਰਦਾ ਸੀ?
ਦੇਣੇ ਉੱਤੇ ਲੈਣੀ ਜੀ, ਦੇਣੇ ਦੇਣੇ।
ਦੇਣ ਵਾਸਤੇ ਲਏ ਸੀਗੇ, ਸਹੀ ਹੈ। ਹਾਂਜੀ ਬਾਬਾ ਜੀ। ਹਾਂ, ਪੱਪੇ ਦੇ ਨਾਂ ਦੱਸ ਕਿਹਦਾ ਪੈਂਦਾ ਓਏ? ਕੀ ਨਾਂ ਆ? ਪਰਮਜੀਤ ਤੇਰਾ ਨਾਂ ਆ? ਹਾਂਜੀ ਬਾਬਾ ਜੀ ਇਹੀ ਹੈ। ਠੀਕ ਹੈ। ਹੁਣ ਬੋਲ ਪਿਆ ਓਏ, ਸਹੀ ਗੱਲ ਹੈ। ਠੀਕ ਹੈ। ਤੁਹਾਡੇ ਘਰ ਦੇ ਵਿੱਚ ਰੋਣ ਨੂੰ ਮਨ ਕਿਹਦਾ ਕਰਦਾ ਭਰਾ?
ਰੋਣ ਨੂੰ ਜੀ ਕਰਦਾ
ਤੇਰਾ ਕਰਦਾਗਾ? ਠੀਕ ਹੈ। ਤੇਰਾ ਵੀ ਉਜੜਾ ਉਦੋਂ ਦਾ ਬਸ ਗਿਆ ਘਰ ਓਏ, ਹੈ? ਠੀਕ ਹੈ। ਤੁਹਾਡੇ ਮਿਸਤਰੀ ਕੌਣ ਹੁੰਦਾ ਸੀ?
ਮਿਸਤਰੀ,
ਮਿਸਤਰੀ
ਮਿਸਤਰੀ ਦਾ ਕੋਈ ਹੈ, ਇਲੈਕਟ੍ਰੀਸ਼ਨ ਆ ਜੀ, ਕੰਮ ਕਰਾ ਇਲੈਕਟ੍ਰੀਸ਼ਨ।
ਤੂੰ ਵੀ ਮਿਸਤਰੀ ਹੁੰਦਾ।
ਮਿਸਤਰੀ ਹੁੰਦਾ ਓਏ।
ਮਿਸਤਰੀ ਹੋ ਯੋਹੀ ਹੈ ਜੀ।
ਐਸੇ ਕਿਹੜਾ ਸੀ ਓਏ? ਤੂੰ ਸੀਗਾ? ਤੁਹਾਡੀ ਰਜਾਈ ਨੂੰ ਅੱਗ ਲੱਗੀ ਸੀ ਓਏ,
ਇਹ ਤਾਂ ਪਤਾ ਨਹੀਂ।
ਤੁਹਾਡੀ ਰਜਾਈ ਨੂੰ ਅੱਗ ਲੱਗੀ ਸੀ, ਇਸ ਗੱਲ ਦਾ ਪਤਾ ਹੈਗਾ? ਸੋਤੋਂ ਬਿਨਾ ਇਹ ਦੋ ਵਿਆਹ ਕਿਹਦੇ ਸੀ ਸੋਤੋਂ ਬਿਨਾ?
ਦੋਨੀ ਕੇ ਹੈ ਜੀ।
ਅੱਛਾ, ਇਹ ਦੋ ਕੋਈ ਨਾ ਵਿਚਾਲੇ ਖੜ ਜਾ, ਕੋਈ ਗੱਲ ਨਹੀਂ।
इसका भी एक रह गया जी वो, यानी कि इसका दूसरा होना। हाँ, इसके दो हुए भी हैं जी।
ਠੀਕ ਹੈ। ਤੈਂ
ਆ ਨਾਥਾਂ ਦੇ ਕਿੱਲੇ ਤੇ ਜਾ ਕੇ ਪੱਟਦੀ ਫਿਰਦੀ ਖੈਰਾਂ ਮਾਂ।
ਨਾਥਾਂ ਦੇ ਟਿੱਲੇ ਤੇ ਜਾ ਕੇ ਵੜਦੀ ਫਿਰਦੀ ਤਾਰਾ ਮਾਂ।
ਆ ਕੀ ਪਟਾਰੀ ਪਾ ਲੈਂਦੀ ਆ ਜਦ ਆ ਜਾਂਦੀ ਵਿੱਚ ਸੰਗਾਂ।
ਤੀਰ ਪਟਾਰੀ ਪਾ ਲੈਂਦੀ ਐ ਆ ਜਾਂਦੀ ਵਿੱਚ ਸੰਸਾਵਾਂ।
ਉਹ ਗੱਡੀ ਉੱਤੇ ਰੌਣਕਾਂ ਲਾਵੇ,
ਓ
ਆ ਗੱਡੀ ਉੱਤੇ ਰੌਣਕਾਂ ਲਾਵੇ, ਹੋ ਗਈ ਲਾ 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 ਸ਼ਾਮ ਪਰ ਪੌਣੀ ਦਾ,
ਮੋਹਣੀ ਦਾ ਸ਼ੀਸ਼ਿਆਂ ਵਾਲਾ ਸ਼ਾਮ ਕੁਰ ਮੋਹਣੀ ਦਾ,
ਘੱਗਰਾ ਸ਼ੀਸ਼ਿਆਂ ਓਏ ਮੋਹਣੀ ਦਾ।
ਘੱਗਰਾ ਸ਼ੀਸ਼ਿਆਂ ਵਾਲਾ ਸ਼ਾਮ ਕੁਰ ਮੋਹਣੀ ਦਾ।
ਤੁਹਾਡੇ ਘਰੇ ਬਾਬਾ ਸਬਰ ਸਿੰਘ ਬੌਰੀ ਆ ਕੇ ਖੜ ਗਿਆ, ਤੁਹਾਡੇ ਘਰੇ ਬਾਬਾ ਸਬਰ ਸਿੰਘ ਬੌਰੀ ਆ ਕੇ ਖੜ ਗਿਆ, ਬੰਦੂਕ ਵਾਲਾ ਬਾਬਾ, ਤੁਸੀਂ ਇਹਨੂੰ ਮੰਨਦੇ ਹੋ ਓਏ?
हाँ जी, हाँ जी, हाँ जी,
ਹੈ ਇਹਦੀ ਜੋਤ ਬੱਤੀ ਕਰਦੇ ਹੋ ਓਏ? ਆ ਜਿਹੜੀ ਤੁਹਾਡੀਆਂ ਝਾਂਜਰਾਂ ਜਿਹੜੀ ਤੁਹਾਡੇ ਘਰ ਨਹੀਂ ਬਸਣ ਦਿੰਦੀ, ਇਹਨੂੰ ਮੰਨਦੇ ਹੋ ਮਾਤਾ ਨੂੰ ਤੁਸੀਂ?
ਮੰਨਦੇ
ਜੋਤ ਲਾਵਾ ਜੀ।
ਉਰੇ ਤੱਕ ਮੇਰਾ ਦੇ ਕੇ ਲਿਆ ਬਾਬੇ ਕੋਲ।
ਜਾ ਬਈ
ਆਉਰੇ ਆ, ਉਰੇ
ਚਾਹ ਕਹੋ
ਚੱਲ ਉੱਥੇ ਪੁੱਤ ਬਣ ਕੇ ਬਾਬਾ। ਮੈਂ ਕੁਛ ਕਿਹਾ ਤੈਨੂੰ ਯਾਰ? ਤੂੰ ਕਿਉਂ ਡਰੀ ਜਾਂਦਾ ਯਾਰ?
ਬਸ
ਇਹ ਸੰਗ ਦਾ ਬਿਲਕੁਲ ਸਹੀ ਆ।
ਬਿਲਕੁਲ ਸਹੀ ਹੈ ਜੀ। ਹਾਂਜੀ, ਮੈਂ ਮੈਂਬਰ ਹਾਂ ਜੀ, ਵਿਚੋਲਾ ਜੀ ਨਹੀਂ ਕਹਾ।
ਤੂੰ ਮੈਂਬਰ ਹੈ? ਲੈ ਕਹਿ ਦੇ।
ਆਓ ਬੈਠਾ ਸਾਧ ਵੇ ਬਿਰਤੀ ਲਾਈ ਨੀ,
ਸਾਧ ਵੇ ਬਿਰਤੀ ਲਾਈ ਨੀ,
ਬੈਠਾ ਚੰਦਰ ਦੀ ਆਈ ਨੀ,
ਕੰਜਰ ਦੀ ਆਈ ਨੀ,
ਆਨੀ ਤਾੜੀ ਮਾਰੀ ਹਰ ਵੇ ਤਾੜੀ ਮੈਂ ਲਾਉਣੇ ਨੂੰ ਵੇ ਮੇਰਾ ਜੀ ਕਰਦਾ, ਉਹ ਪੌਣ ਮੋੜੀ ਦੀ ਲਾਉਣੇ ਨੂੰ ਵੇ ਮੇਰਾ ਜੀ ਕਰਦਾ।
ਕੌਣ ਮੋੜੀ ਦੀ ਲਾਉਣੇ ਨੂੰ ਜੀ ਮੇਰਾ ਜੀ
ਸੱਚੀ ਵੇ ਮੇਰਾ ਜੀ ਕਰਦਾ।
ਜਿਹੜੀ ਕੁੜੀ ਤੁਹਾਡੇ ਘਰੇ ਆਊ, ਉਹਦੇ ਕੱਕੇ ਦੇ ਨਾਂ ਸਟਾਰਟ ਹੋਊ ਪੁੱਤ, ਬਾਈ ਦਾ ਵਿਆਹ ਹੋ ਜੂ ਇਹਦਾ, ਆਪਣੀ ਗਾਰੰਟੀ ਹੈ।
ਧੰਨਾ ਬਜ਼ੁਰਗਾ ਧੰਨਾ।
ਠੀਕ ਹੈ, ਵਿਚੋਲਾ ਬਦਲ ਦੀ ਕਿ ਇਹੀ ਰੱਖੀਏ
ਇਹਨੂੰ ਤਾਂ ਪਹਿਲਾਂ ਦੋ ਪਵਾ ਦੀ ਸਾਬਾ।
ਕੋਈ ਨਾ, ਇਸੇ ਨੂੰ ਬਣਾ ਦੇ ਇਸੇ ਨੂੰ ਬਣਾ ਦੇ ਕੋਈ।
ਹੈ? ਏਸੀ ਨੂੰ ਗੁੱਟ ਫੜਾ ਦਈਏ ਜਾ ਓਏ, ਫੜਾਤਾ
ਇਸੇ ਨੂੰ ਕਹੇ ਬਣਾ ਦੇ।
ਧੰਨਾ ਬੜਿਆ ਧੰਨਾ।
ਹੋ ਜਾਊਗਾ। ਜਿਹੜੀ ਗੁੜੀਆ ਤੁਹਾਡੇ ਘਰੇ ਉਹ ਚਾਹੇ ਪੱਕਾ ਨਾ ਹੋਵੇ ਚਾਹੇ ਕੱਚਾ ਹੋਵੇ, ਕੱਕੇ ਤੇ ਨਾਂ ਪਊਗਾ। ਠੀਕ ਹੈ, ਹੁਣ ਬਾਈ ਬਣ ਕੇ ਜਦ ਐਂ ਦੱਸੋ ਕਿਰਨਾ ਕੌਣ ਸੀ ਓਏ?
ਕਿਰਨਾ ਕੌਣ ਸੀ?
ਤਾਈ ਸੋਰੀ ਬਹੂ ਆਈ।
ਤਾਈ ਸਹੁਰੇ ਕੀ ਭੂਆ ਹੈ?
ਬਹੂ ਆਈ ਬਹੂ।
ਬਹੂ ਹੈ, ਤਾਏ ਦੀ ਛੋਕਰੀ ਦੀ ਬਹੂ ਹੈ।
ਹਾਂਜੀ।
ਤਾਏ ਦੀ ਤੈਨੂੰ ਬੋਲਣੇ ਆਉਂਦੀ ਆ ਓਏ। ਠੀਕ ਹੈ, ਪੱਕੀ ਗੱਲ ਆ ਹੈਗੀ ਆਏ ਕਿ ਦੁਬਾਰਾ ਕਹਾ
ਆਮਦਿਆ
ਹੈ ਜੀ, ਹੈ ਜੀ।
ਹੈ? ਠੀਕ ਹੈ, ਹਾਂ ਕਹਿ ਫਿਰ ਇੱਥੇ।
ਆਓ ਲਵੇ ਅੰਗ ਅੰਗ ਅੰਗੜਾਈਆਂ ਜੀ,
ਅੰਗ ਅੰਗ ਅੰਗੜਾਈਆਂ ਜੀ,
ਜਗਤਾ ਬੁੜੇ ਦੀਆਂ ਲਾਈਆਂ ਜੀ,
ਆ ਸੰਗਤਾਂ ਬੁੜੇ ਦੀਆਂ ਲਾਈਆਂ ਜੀ।
ਤਾੜੀ ਮਾਰੀ ਬੁਲਾਉਣ ਨੂੰ ਵੇ ਮੇਰਾ ਚਿੱਤ ਕਰਦਾ ਹਾਏ, ਮਣ ਮੋਣੀ ਦੀ ਲਾਉਣ ਨੂੰ ਮੇਰਾ ਜੀ ਕਰਦਾ,
ਹੁਣ ਬੜੀ ਦੀ ਲਾਉਣ ਨੂੰ ਜੀ ਮੇਰਾ ਜੀ ਕਰਦਾ।
ਵੇ ਮੇਰਾ ਜੀ ਕਰਦਾ।
ਹੁਣ ਬਾਬਾ ਤੇਰੇ ਸੱਚੇ ਦਰਬਾਰ ਕੀ ਤੁਹਾਡਾ ਵੀ ਇਹ ਕਹਿਣਾ ਪੁੱਤ ਵੀ ਜੇ ਉਹ ਸਾਤੋਂ ਪਿੱਛੇ ਹਟ ਗਈ ਸਾਡਾ ਘਰ ਬਸ ਜਾਊਗਾ। ਸਹੀ ਗੱਲ ਆ ਓਏ? ਹਾਂ ਮੈਂਬਰ ਸਾਹਿਬ ਜੀ, ਸਹੀ ਗੱਲ ਹੈ?
ਠੀਕ ਹੈ ਜੀ।
ਹਾਂ, ਇਹਨਾਂ ਦਾ ਘਰ ਬਸ ਜੂ ਮਹਾਰਾਜ, ਆਪਣੀ ਗਰੰਟੀ ਹੋਊ ਇਸ ਗੱਲ ਦੀ। ਤੁਹਾਡੇ ਘਰੇ ਬਾਬੇ ਸਾਬਰ ਸਿੰਘ ਦੀ ਮੰਨਤਾ ਹੁੰਦੀ ਹੈ ਤੇ ਤੁਹਾਡੇ ਘਰੇ ਗੁੱਗੇ ਪੀਰ ਦੀ ਮੰਨਤਾ ਹੁੰਦੀ ਹੈ ਤੇ ਮਾਤਾ ਸ਼ਾਮਪੁਰ ਦੀ। ਪਹਿਲਾਂ ਸ਼ਾਮਪੁਰ ਨੂੰ ਮੰਨੋ, ਇਹਦੀ ਕੀ ਸੁੱਖ ਲਾਉਣੇ, ਮਿੱਠੀ ਲਾਉਣੇ ਨੇ ਤੁਸੀਂ ਓਏ?
ਸੁੱਖ ਤਾਂ ਕੋਈ ਨਹੀਂ ਇਹ ਨਹੀਂ
ਉਹ ਮਿੱਠੀ ਆ।
ਇਹ ਦੀ ਨਹੀਂ ਤਾਂ ਇਹ ਨਹੀਂ ਜੀ ਕੋਈ।
ਦਿੱਤੇ ਨਹੀਂ। ਜੋ ਵੀ ਤੁਹਾਤੋਂ ਸਰਦਾ ਲੱਡੂ ਬਤਾਸੇ ਮਾਤਾ ਸ਼ਾਮਪੁਰ ਦੇ ਦਿਓ ਪੁੱਤ, ਤੁਹਾਡਾ ਘਰ ਬਸ ਜੂਗਾ ਦੋਵੇਂ ਭਾਈਆਂ ਦਾ, ਬਾਬਾ ਕਿਰਪਾ ਕਰ ਦੂਗਾ, ਤੁਹਾਡੇ ਨੁਕਸਾਨ ਹੋਣੇ ਬੰਦ ਹੋ ਜਾਣਗੇ।
ਧੰਨ ਬਾਬੇ।
ਠੀਕ ਹੈ, ਹਾਂਜੀ। ਭਾਗਵੇਂ ਰੰਗ ਦਾ ਰੰਗ ਕਰਿਆ ਸਮਾਨ ਤੇ ਕਿੱਥੇ ਮੱਥਾ ਟੇਕ ਕੇ ਉਹਨੇ ਪੁੱਤ ਤੁਸੀਂ?
ਬੋਲੋ ਭਾਈ, ਭਗਮੇ ਰੰਗ ਦਾ ਰੰਗ ਕਰਿਆ ਹੋਇਆ ਸਮਾਧ ਤੇ। ਤੁਸੀਂ ਕਿੱਥੇ ਜਾ ਕੇ ਆਨੇ ਹੋ? ਇਹ ਕੋਈ ਡੇਰੇ 'ਚ ਜਾ ਕੇ ਆਨੇ ਹੋ? ਹੈ ਹੀ ਆਈ ਆਈ ਸਮਾਧ ਤੇ
ਮਾੜੀ ਵਜਾ ਕੋਲ ਕਿੱਲੇ
ਮਾੜੀ ਤੇ ਜਾਂਦੇ ਆ ਬਾਬਾ ਜੀ।
ਆ ਲੈ ਤਾਂ ਗੱਲ ਕੰਮ ਲੰਮਾ ਹੀ ਆ।
ਗੋਰਖ ਟਿੱਲੇ ਤੇ ਜਾ ਮਾੜੀ।
ਗੋਰਖ ਦੇ
ਗੋਰਖ ਟਿੱਲਾ ਜੀ ਮਾੜੀ ਬਾਈ।
ਬਾਗੜ ਜਾਂਦੇ ਹੁੰਦੇ ਹੋ?
ਬਾਗੜ ਵੀ ਗਏ ਜੀ, ਗਾਉਂ ਗਾਉਂ ਜੀ।
ਤੁਹਾਡੇ ਪਿੰਡ 'ਚ ਵੀ ਹੈ? ਠੀਕ ਹੈ। ਹਾਂ, ਕਹਿੰਦਾ ਨੇ ਮਾੜਾ ਜਿਹਾ ਆਪਣਾ ਕਿਹੜਾ ਜ਼ੋਰ ਲੱਗਦਾ ਹੈਗਾ। ਬਾਬਾ ਕਹਿੰਦਾ ਨੂੰ ਐ ਪੁੱਛ ਵੀ ਨਗਰ ਖੇੜੇ ਤੇ ਕਿੱਥੇ ਜਾਂਦੇ ਨੇ ਜੀ?
ਨਗਰ ਖੇੜੇ ਤੇ
ਗੋਵਾ ਜੀ।
ਕਿਹੜਾ ਰੰਗ ਕਰਿਆ ਹੋਇਆ?
ਪਿੰਡ ਵਾ ਜੀ।
ਕਿਹੜਾ ਰੰਗ ਕਰਿਆ ਹੋਇਆ?
ਵਾਈਟ।
ਵਾਈਟ। ਇੱਕ ਰੰਗ ਉੱਤੇ ਹੋਰ ਹੋਇਆ, ਕੰਧ ਤੇ ਕਿਹੜਾ ਹੋਇਆ ਹੋਇਆ?
ਕੰਧ ਤੇ ਕੰਧ ਤੇ ਕਿਹੜਾ ਰੰਗ ਹੋਇਆ ਹੋਇਆ?
ਹੋਇਆ ਜੀ। ਭਗਵਾ ਬਾਣਾ, ਭਗਵਾ ਬਾਣਾ, ਭਗਵਾ ਬਾਣਾ।
ਉਹ ਮੈਂ ਕੰਧ ਦਾ ਰੰਗ ਪੁੱਛਿਆ, ਭਗਵਾਂ ਬਾਣਾ ਨਹੀਂ ਪੁੱਛਿਆ।
ਨਹੀਂ, ਕੰਧ ਕੰਧ ਮਾ ਉਹੀ ਰੰਗ।
ਅੱਛਾ, ਕੰਧ ਤੇ ਭਗਵਾਂ ਰੰਗ ਕੀਤਾ ਹੋਇਆ, ਠੀਕ ਹੈ, ਰਾਈਟ ਹੈਗਾ ਬਾਈ। ਕਹਿ ਮੁੰਡੇ ਫਿਰ।
ਲੈ ਕੇ ਮਾਰੇ ਬਾਜਾ ਜੀ,
ਨਾ ਲੈ ਲੈ ਮਾਰੇ ਬਾਜਾ ਜੀ,
ਸੋਹਣੀ ਬਣਦੀ ਏ ਮੁਰਾਦਾਂ ਜੀ।
ਹੋਣੀ ਬਣਦੀ ਏ ਬਰਾਦਾਂ ਜੀ।
ਨਹੀਂ ਐਸਾ ਹੁਕਮ, ਐਸਾ ਹੁਕਮ, ਐਸਾ ਹੁਕਮ ਸੁਣਾਉਣ ਨੂੰ ਵੇ ਮੇਰਾ ਜੀ ਕਰਦਾ, ਪੌਣ ਬੋਣੀ ਦੀ ਲਾਉਣ ਨੂੰ ਵੇ ਮੇਰਾ ਜੀ,
ਮੇਰਾ ਜੀ ਕਰਦਾ,
ਕਹਿੰਦੀ ਵੇ ਮੇਰਾ ਜੀ ਕਰਦਾ।
ਆ ਗੱਗੇ ਤੇ ਨਾਂ ਦੱਸ ਕਿਹਦਾ ਪੈਂਦਾ, ਲਾਸਟ ਨਾਂ ਪੁੱਛੂ ਬਸ।
ਦੂਜੀ ਵਾਲੀ ਮੇਰੀ।
ਕੀ ਨਾਂ ਆ?
ਗਿਆਨ ਕੋ, ਗਿਆਨ ਕੋ।
ਗਿਆਨ ਕੌਰ ਜੀ।
ਗੱਗੇ ਦੀ ਪੈ ਗਿਆ
ਅੱਗੇ ਤੇ ਜੀ।
ਗਿਆਨ।
ਕੌਰ।
ਤੇਰੀ ਮੰਮੀ ਦਾ ਸਹੁਰਿਆਂ ਨੇ ਪੈਸੇ ਪੈਂਦਾ ਓਏ?
ਹਾਂਜੀ ਹਾਂਜੀ।
ਉਹ ਤੇਰੇ ਸਹੁਰਿਆਂ ਦੇ ਪਾਸੋਂ ਪੈਂਦਾ ਹੈ ਕਿ ਤੇਰੀ ਸਗੀ ਮੰਮੀ ਦਾ ਨਾਂ ਪੈਂਦਾ ਹੈ? ਹਾਂ, ਸਹੀ ਗੱਲ ਆ ਪੁੱਤ। ਦੇਖ ਪੁੱਤ, ਤੁਹਾਡੇ ਹੈਗੀ ਆ ਗੱਦੀ, ਪਰ ਅੱਜ ਤੱਕ ਤੁਹਾਨੂੰ ਪਤਾ ਨਹੀਂ ਲੱਗਾ ਵੀ ਕਿਸ ਚੀਜ਼ ਦੀ ਹੈਗੀ। ਠੀਕ ਹੈ, ਤੁਹਾਡੇ ਘਰੇ ਕਿਸੇ ਨੌਜਵਾਨ ਬੰਦੇ ਦੀ ਮੌਤ ਹੋਈ ਹੋਈ ਆ। ਤੁਹਾਡਾ ਦੱਸ ਕੀ ਲੱਗਦਾ ਇਹ? ਤੇਰਾ ਤਾਇਆ ਲੱਗਦਾ। ਇਹਨੇ ਪਵਾ ਰੱਖੇ ਨੇ ਤੁਹਾਡੀਆਂ ਬਾਗੀਆਂ ਓਏ।
ਇਹਨੇ ਪਵਾ ਰੱਖੇ ਨੇ ਭਾਈ ਬਾਗੀਆਂ ਬਾਬਾ ਕਹਿੰਦਾ।
ਤੁਹਾਡੀਆਂ ਬਾਗੀਆਂ ਇਸ ਬੰਦੇ ਨੇ ਪਵਾ ਰੱਖੇ ਨੇ, ਸਾਰੇ ਘਰ ਦੇ ਵੀ ਵਿਚਾਲੇ ਇਹ ਪਾ ਦਿੰਦਾ, ਬਣਦਾ ਬਣਦਾ ਕੰਮ ਖਰਾਬ ਕਰ ਦਿੰਦਾ ਓਏ। ਠੀਕ ਹੈ, ਤੁਹਾਡੇ ਘਰੇ ਟੁੱਟਿਆ ਜਾਂ ਟਾਇਰ ਪਿਆ, ਦੱਸ ਕਿੱਥੇ ਪਿਆ ਓਏ? ਨਹੀਂ ਮੈਂ ਦੱਸੂ।
ਉਹ ਟਾਇਰ ਟਾਇਰ ਟਾਇਰ।
ਕੋਠੇ 'ਤੇ ਪੜਾ। ਹਾਂ, ਲਿਆਓ ਲਾ ਕੇ ਨੂੰ ਓਏ।
ਹੋ ਤੇਰੀਆਂ ਖਰੀਆਂ ਖਰੀਆਂ ਗੱਲਾਂ ਕੋਈ ਦਿਲ ਤੇ ਲਾ ਜਾਊਗਾ।
ਤੇਰੀਆਂ ਖਰੀਆਂ ਖਰੀਆਂ ਗੱਲਾਂ ਕੋ ਦਿਲ ਤੇ ਲਾ ਜਾਊਗਾ।
ਆ ਤੇਰਾ ਬੋਲ ਗੰਡਾਸੇ ਵਰਗਾ ਘੁੰਡੀ ਫਸਾ ਜਾਊ।
ਤੇਰਾ ਕੌਲ ਗੰਡਾਸੇ ਵਰਗਾ ਕੁੰਡੀ ਫਸਾ ਜਾਊਗਾ।
ਆ ਨਿਗਾਹ ਮਿਹਰ ਦੀ ਸਾਡੇ ਵੱਲ ਵੀ ਤੱਕ ਲਿਆ ਕਰ ਤੂੰ। ਮੋੜੀਏ ਸੋਹਣਿਆ ਮੋੜੀਏ, ਨਾ ਚੱਕਿਆ ਕਰ ਪੜਦੇ, ਪੱਲਾ ਰੱਖ ਲਿਆ ਕਰ ਤੂੰ।
ਸੋਹਣੀਏ ਨਾ ਚੱਕਿਆ ਕਰ ਪੜਦੇ, ਔਲਾ ਰੱਖ ਲਿਆ ਕਰ ਤੂੰ।
ਸੋਹਣੀਏ, ਨਾ ਚੱਕਿਆ ਕਰ ਪੜਦੇ,
ਪੱਲਾ ਰੱਖ ਲਿਆ ਕਰ ਤੂੰ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਇਹਨਾਂ ਦੇ ਹੁਣ ਐ ਪੁੱਛ, ਘਰੇ ਕੌਣ ਕਹਿੰਦਾ ਵੀ ਮੈਂ ਅੱਗ ਲਾ ਕੇ ਮਰ ਜੂ?
ਹਾਂ ਬਈ, ਤੁਹਾਡੇ ਘਰ ਦੇ ਵਿੱਚ ਕੌਣ ਕਹਿੰਦਾ ਸੀ ਮੈਂ ਅੱਗ ਲਾ ਕੇ ਮਰ ਜੂ?
ਭਾਈ ਗਾ ਮੇਰਾ ਛੋਟੇ।
ਕਿੰਨੇ ਨੇ?
ਤਿੰਨ ਭਾਈ ਆ।
ਤਿੰਨ ਨੇ।
ਠੀਕ ਆ। ਜਾ ਓਏ, ਤੇਰਾ ਵਿਆਹ ਹੋ ਜਾਊਗਾ।
ਧੰਨ ਬਾਬੇ।
ਠੀਕ ਹੈ, ਪਰ ਝੁੱਲੂ ਮੁੱਲੂ ਨਾ ਕਰਿਆ ਕਰ ਤੂੰ, ਸਮਝ ਗਿਆ? ਇਹ ਗੁੱਸਾ ਨਾ ਕਰੀ ਭਰਾ, ਠੀਕ ਹੈ ਨਾ?
ਨਾ ਨਾ, ਠੀਕ ਹੈ ਜੀ।
ਜੋ ਗੱਲ ਸਹੀ ਉਹਨੂੰ ਮੈਂ ਸਹੀ ਓ ਕਹੂੰਗਾ।
ਠੀਕ ਹੈ ਜੀ।
ਇਹ ਥੋੜੀਆਂ ਬੁੜੀਆਂ ਤੋਂ ਬਹੁਤ ਚੱਲਦਾ ਬੰਦਾ ਤੁਹਾਡਾ, ਇਹ ਸੰਗ ਸੰਗ ਨਹੀਂ ਪੱਟ ਰਿਹਾ, ਸਾਰੀ ਉਮਰ ਵੀ ਸੰਗੀ ਜਾਂਦਾ ਇਹ।
ਹਾਂਜੀ ਹਾਂਜੀ, ਨਾ ਸੰਗਾ ਬਹੁਤ ਹੈ ਜੀ।
ਠੀਕ ਹੈ, ਇਹਦਾ ਵਿਆਹ ਹੋ ਜਾਊਗਾ ਬੰਦੇ ਦਾ,
ਠੀਕ ਹੈ।
ਪਰ ਬੰਦਾ ਤੁਹਾਡਾ ਬਹੁਤ ਸਿਆਣਾ, ਇਹ ਬਹੁਤ ਭੋਲਾ ਪੁੱਤ ਇਹ। ਠੀਕ ਹੈ, ਮੈਂ ਗਾਰੰਟੀ ਦਿੰਦਾ ਇਹ ਬੰਦਾ ਆਪਾਂ ਘਰ ਵਸਾ ਦਿਆਂਗੇ।
ਧੰਨ
ਠੀਕ ਹੈ ਜੀ,
ਠੀਕ ਹੈ,
ਬਜ਼ੁਰਗਾ, ਧੰਨ।
ਠੀਕ ਹੈ।
ਬੇੜੇ ਪਾਰ ਹੋ ਜਾਣਗੇ। ਠੀਕ ਹੈ, ਹਾਂ, ਜੇ ਬਾਬਾ ਕਹਿੰਦਾ ਬੇੜੇ ਪਾਰ ਹੋ ਜਾਣਾ ਜਾਂ ਭਾਜਾ ਤੁਹਾਡਾ ਕੰਮ ਬਣ ਜਾਊਗਾ, ਤੁਹਾਡੀ ਬੇੜੀ ਬਣਨ ਲੱਗ ਜੂ।
ਧੰਨ ਬਜ਼ੁਰਗਾ, ਧੰਨ।
ਬੇਟ ਸਾਜੇ ਨੂੰ ਸੌ ਰੁਪਏ ਮੱਥਾ ਕੇ ਬੇੜੇ ਪਾਰ ਨੇ।